ਜਾਰਜੀ ਜਿਹੜੀ ਯੁੱਧ ਨਸ਼ਾ ਵਿਵਸਥੀ ਮੁਹਿੰਮ ਹੈ ਉਹਦੇ ਅੰਤਰਗਤ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਰਸ਼ਨ ਅਲ ਦੇ ਸਾਹਿੱਤ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਕੀ ਗੁਰਦਾਸਪੁਰ ਪੁਲਿਸ ਨੇ ਜਿਹੜਾ ਹੈਗਾ ਬੀਐਸਰ ਦੇ ਸਹਿਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ ਉਹ ਕਲਾਨੋਵ ਤੋਂ ਬਰਾਮਦ ਕੀਤੀ ਇਹਦੇ ਚ ਸਾਡੇ ਡੀਐਸਪੀ ਕਲਾਨੋਵ ਅਲੋਂਗ ਵਿਦ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈ ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਕਲਾਨੌਰ ਦੇ ਵਿਕੇ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਬਾਉਂਡ ਅਪ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਨਵਜੋਤ son of ਮੋਹਨ ਸਿੰਘ ਪਿੰਡ ਬਾਲੋਵਾਲ ਕਣਿਆ ਕੇ ਬੰਗਰ ਬਟਾਲੇ ਦਾ ਰਹਿਣ ਵਾਲਾ ਦੂਜਾ ਜਿਹੜਾ ਬੰਦਾ ਹੈ ਗੁਰਪ੍ਰੀਤ ਲਿਆਸਮਨ son of ਸਰਜੀਤ ਸਿੰਘ ਪਿੰਡ ਖੋਖਰ ਕਣਿਆ ਦੇ ਬੰਗਰ ਦਾ ਰਹਿਣ ਵਾਲਾ ਇਹਨਾਂ ਦੋਨਾਂ ਤੋਂ ਪੁਲਿਸਨ ਚ 2 ਕਿਲੋ 80 ਗ੍ਰਾਮ ਤੜੇ ਹੀ ਹੋਈ ਨੇ ਉਹ ਗਵਾਮਤ ਕੀਤੀ ਦੀ ਲਗਾਤਾਰ ਜਿਹੜੀ ਹੈਗੀ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ ਨੇ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਨੇ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਕਲੱਬ ਦੀ ਹੈਗੀ ਕਾਰਵਾਈ ਕਰੀ ਹੈਗੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੇ ਇੱਕ ਐਫਆਈਆਰ ਨੰਬਰ 156 ਜਿਹੜੀ ਹੈਗੀ 21ਸੀ ਐਨਡੀਪੀਐਸ ਐਕਟ ਜਿਹੜੀ ਹੈਗੀ ਦਰਜ ਕੀਤੀ ਹੈਗੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਅੱਜ ਇਹਨਾਂ ਨੂੰ ਕੋਚ ਪੇਸ਼ ਕੀਤਾ ਜਾਏਗਾ ਐਂਡ ਇਹਦੇ ਫਰਦਰ ਇਨਵੈਸਟੀਗੇਸ਼ਨ ਕਰਤੇ ਜਿਹੜੇ ਬੈਕਵਰਡ ਅ ਫਾਰਵਰਡ ਲਿੰਕ ਹੈ ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਵੇਗੀ ਸਟੂਡੈਂਟ ਵੀ ਜਿਹੜਾ ਹੱਦ ਵਰਕਿੰਗ ਸੈਡਿਊਲ ਰੱਖੇ ਜਿਹੜੇ ਪੜ੍ਹੇ ਗਏ ਹੋਣਗੇ ਸਟੂਡੈਂਟ ਵੀ ਆ ਦੇਖੋ ਇਹਦੇ ਚ ਇੱਕ ਬੰਦਾ ਜਿਹੜਾ ਨੌਜੋਤ ਹੈਗਾ ਇਹਦੀ ਉਮਰ 27 ਸਾਲ ਹੈਗੀ ਆ ਮੈਕਡੋਨਲਡ ਵਿੱਚ ਕੰਮ ਕਰਦਾ ਹੈ ਦਿੱਲੀ ਦੇ ਵਿੱਚ ਬਤਨਾਂ ਵਾਲਾ ਆ ਗਣੀ ਆ ਕੇ ਬੰਗਰਦਾ ਹੈ ਜਿਹੜਾ ਦੂਜਾ ਗੁਪੀਤ ਹੈਗਾ ਪਲੱਸ 2 ਕੀਤੀ ਹੋਈ ਹੈ ਨੇ ਉਹ 26 ਸਾਲ ਦਾ ਹੈਗਾ ਉਮਰ ਐਜ ऑफ़ नाउ इन ਦੇ ਜਿਹੜਾ ਅਸੀਂ ਪ੍ਰੀਵੀਅਸ बैकग्राउंड ਕ੍ਰਿਮੀਨਲ ਬੈਗਵਨ ਚੈੱਕ ਕੀਤਾ ਅਲੇ ਤੱਕ ਇਹਨਾਂ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਹਿਸਟਰੀ ਇਹਨਾਂ ਦੀ ਨਹੀਂ ਪਾਈ ਗਈ। ਇਹ ਦੋਸਤ ਨੇ ਇਹ ਦੋਸਤ ਨੇ ਸਦੋਨੋ ਹਾਂ ਦੋਸਤ ਇਹ ਪਿੰਡ ਦੇ ਹੈਗੇ ਨੇੜੇ ਨੇੜੇ ਪਿੰਡ ਹੈਗਾ ਦੋਸਤ ਅਗੇ ਕੋਣੋਂ ਕਹਿੰਿਆ ਕਿ ਵੰਗੜ ਦੇਣਾ ਸੋ ਇੱਕ ਕਨਸਾਈਨਮੈਂਟ ਰਸੀਵ ਕਰਕੇ ਦੇਖੋ ਕਿ ਵੀ ਕਿੱਥੋਂ ਕੰਸਾਈਨਮੈਂਟ ਆਈ ਸੀ ਕਿੱਥੋਂ ਜਾਣੇ ਸੀ ਕਿੰਨੇ ਡਿਲੀਵਰ ਕਰਾਈ ਸੀ ਉਹ ਸਾਰੀ ਜਿਹੜਾ ਇਨਵੈਸਟੀਗੇਸ਼ਨ ਦੱਸ ਸਕਦੇ